ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ। ਤੇ ਅੱਜ ਹੈਗਾ ਏ ਸੋਮਵਾਰ ਦਾ ਦਿਨ ਤੇ ਮਾਰਨਿੰਗ ਦਾ ਟਾਈਮ ਆ, 6:30 ਹੋ ਚੁੱਕੇ ਨੇ ਤੇ ਹਰਜੋਤ ਬਰੱਸ਼ ਵਗੈਰਾ ਕਰਨ ਗਿਆ ਵਾ। ਤੇ ਬਾਰਿਸ਼ ਬਹੁਤ ਹੀ ਜ਼ਿਆਦਾ ਆ ਰਹੀ ਹੈ ਜੀ, ਬਹੁਤ ਜ਼ਿਆਦਾ ਬਾਰਿਸ਼ ਆ ਰਹੀ ਹੈ। ਸਾਡੇ ਵੀ ਇੱਧਰ ਬਹੁਤ ਜ਼ਿਆਦਾ ਪਾਣੀ ਆ ਗਿਆ ਵਾ। ਤੇ ਅਸੀਂ ਤੁਹਾਨੂੰ ਦੱਸਦੇ ਹਾਂ ਬੈਕ ਕੈਮਰਾ ਕਰਕੇ, ਪੈਲੀਆਂ ਐ ਫੁੱਲ ਹੋਈਆਂ ਪਾਣੀ ਦੇ ਨਾਲ। ਤੇ ਸੋ ਦੇਖ ਸਕਦੇ ਹੋ ਪਾਣੀ ਕਿੰਨਾ ਆ ਗਿਆ। ਦੇਖੋ, ਹਜੇ ਵੀ ਮੀਂਹ ਬੰਦ ਨਹੀਂ ਹੋਣ ਡਿਆ ਹੈਗਾ। ਆਹ ਦੇਖੋ, ਸਾਰੀਆਂ ਪੈਲੀਆਂ ਭਰੀਆਂ, ਬਹੁਤ ਜ਼ਿਆਦਾ ਪਾਣੀ ਆ ਗਿਆ। ਤੇ ਮੀਂਹ ਬਹੁਤ ਜ਼ਿਆਦਾ ਆਉਣ ਡਿਆ, ਰਾਤ ਦਾ ਮੀਂਹ ਕੱਲ੍ਹ ਦਾ ਪੈਣ ਡਿਆ। ਆਪਾਂ ਹਰਜੋਤ ਨੂੰ ਦਿੰਨੇ ਆ ਚਾਹ, ਕਿਉਂਕਿ ਜਾਣਾ ਇਹਨੇ ਸਕੂਲ ਤੇ ਬੱਚਿਆਂ ਨੇ ਸਕੂਲ ਵੀ ਕੀ ਜਾਣਾ ਹੁੰਦਾ ਬਾਰਿਸ਼ ਦੇ ਵਿੱਚ। ਮੀਂਹ ਬਹੁਤ ਜ਼ਿਆਦਾ ਹੋ ਗਿਆ ਤੇ ਹਜੇ ਵੀ ਮੀਂਹ ਬਹੁਤ ਆਉਣ ਡਿਆ ਵਾ। ਤੇ ਸੋ ਬਾਕੀ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਤੇ ਫੁੱਲ ਵਾਚ ਕਰਕੇ ਦੇਖਿਆ ਕਰੋ ਵੀਡੀਓ। ਬੱਦਲ ਹੋਣ ਦੇ ਕਰਕੇ ਅੰਦਰਾਂ 'ਚ ਵੀ ਹਨੇਰਾ ਹੋ ਗਿਆ ਵਾ। ਤੇ ਹੁਣ ਆਪਾਂ ਚਾਹ ਦੇ ਦਿੰਨੇ ਆ ਹਰਜੋਤ ਨੂੰ।
ਪਾਣੀ ਤੇ ਜਲਦੀ ਜਲਦੀ ਗਾਂਹ ਹੀ ਜਾਂਦਾ।
ਹੈਂ?
ਪਾਣੀ ਤੇ ਬੜੀ ਜਲਦੀ ਗਾਂਹ ਹੀ ਜਾਂਦਾ।
ਹੋਰ ਪਾਣੀ ਬੜਾ। ਸੋ ਬਾਰਿਸ਼ ਕੱਲ੍ਹ ਪਰਸੋਂ ਦੀ ਲਗਾਤਾਰ ਆ ਰਹੀ ਹੈ, ਰਾਤ ਦਿਨ ਬਾਰਿਸ਼ ਆਉਣ ਡਈ ਆ। ਤੇ ਬਹੁਤ ਜ਼ਿਆਦਾ ਬਾਰਿਸ਼ ਆਉਣ ਡਈ, ਉਹ ਬਾਰਿਸ਼ ਦੇ ਕਰਕੇ ਇਹ ਬਹੁਤ ਜ਼ਿਆਦਾ ਪਾਣੀ ਵੀ ਹੋ ਗਿਆ ਵਾ। ਤੇ ਤੁਹਾਨੂੰ ਮੈਂ ਦੱਸਦੀ ਆ, ਬਾਹਰ ਵੀ ਬਹੁਤ ਜ਼ਿਆਦਾ ਹਨੇਰਾ ਵਾ। ਆਹ ਦੇਖੋ, ਬਹੁਤ ਜ਼ਿਆਦਾ ਬਾਰਿਸ਼ ਆਉਂਦੀ ਹੈ। ਆਹ ਦੇਖੋ, ਸਾਡੇ ਇੱਥੇ ਪਾਣੀ ਇੰਨਾ ਆ ਗਿਆ ਨਾ, ਬਹੁਤ ਜ਼ਿਆਦਾ ਪਾਣੀ ਆ ਗਿਆ। ਸੋ ਬਹੁਤ ਜ਼ਿਆਦਾ ਪਾਣੀ ਆ, ਵੇਖੋ ਸਾਰੇ ਸਾਡੇ ਇੱਧਰ ਪਾਣੀ ਕਿੰਨਾ ਆ ਗਿਆ ਕਿ ਬਾਰਿਸ਼ ਹੀ ਬਹੁਤ ਜ਼ਿਆਦਾ ਹੋ ਗਈ ਸੀ। ਉਹ ਸਾਡੀ ਹਵੇਲੀ ਤੱਕ ਪਾਣੀ ਆ ਗਿਆ ਵਾ। ਤੇ ਮੀਂਹ ਹਟਣ ਦਾ ਨਾਮ ਨਹੀਂ ਲੈਣ ਡਿਆ, ਬਹੁਤ ਜ਼ਿਆਦਾ ਮੀਂਹ ਆਉਣ ਡਿਆ ਵਾ। ਉਹ ਤੇ ਮਿਰਚਾਂ ਦੇ ਬੂਟੇ ਲਾਏ ਸੀ, ਉਹ ਵੀ ਸਾਰੇ ਐਂ ਹੋ ਗਏ, ਡੁੱਬ ਗਏ। ਤੇ ਪਾਣੀ ਦੇਖੋ, ਇੱਥੋਂ ਤੱਕ ਪਾਣੀ ਸਾਰਾ ਚੜ੍ਹ ਗਿਆ। ਆਹ ਦੇਖੋ ਕਿੰਨਾ ਪਾਣੀ ਆ ਗਿਆ, ਬਹੁਤ ਜ਼ਿਆਦਾ ਪਾਣੀ ਆ ਗਿਆ। ਸੋ ਵੀਡੀਓ ਬਣਾਉਣੀ ਔਖੀ ਹੋ ਗਈ, ਬਾਰਿਸ਼ ਦੇ ਨਾਲ ਫੋਨ ਗਿੱਲਾ ਹੋ ਗਿਆ ਤੇ ਵੀਡੀਓ ਥੋੜ੍ਹੀ ਬਣਾਉਣੀ ਔਖੀ ਹੋ ਜਾਂਦੀ ਆ। ਬਹੁਤ ਜ਼ਿਆਦਾ ਪਾਣੀ ਆਇਆ ਵਾ। ਸੋ ਮਿਲਦੇ ਆਪਾਂ ਤੁਹਾਨੂੰ ਥੋੜ੍ਹੇ ਟਾਈਮ ਬਾਅਦ ਵਿੱਚ। ਗਾਇਸ, ਬਹੁਤ ਜ਼ਿਆਦਾ ਬਾਰਿਸ਼ ਆ ਗਈ ਆ ਤੇ ਮੀਂਹ ਬਹੁਤ ਆਉਣ ਡਿਆ, ਮੇਰਾ ਫੋਨ ਹੈਂਗ ਹੋਣ ਡਿਆ। ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਆ। ਬਹੁਤ ਜ਼ਿਆਦਾ ਪਾਣੀ ਹੋ ਗਿਆ। ਆ ਦੇਖੋ, ਬਹੁਤ ਜ਼ਿਆਦਾ ਪਾਣੀ ਸਾਡੇ ਵੀ ਆ ਗਿਆ। ਆ ਦੇਖੋ, ਜਿਹੜੀ ਬੱਕਰੀਆਂ ਦੀ ਜਗ੍ਹਾ ਸੀ, ਉਹ ਵੀ ਸਾਰੀ ਪਾਣੀ ਨਾਲ ਭਰ ਗਈ ਆ। ਦੇਖੋ, ਬਹੁਤ ਜ਼ਿਆਦਾ ਪਾਣੀ ਸਾਡੇ ਵੀ ਆ ਗਿਆ ਹੈ। ਚਲੋ, ਸਾਰੀ ਹੈ ਨਾ ਦੁਨੀਆ ਦੇ ਨਾਲ ਹੀ ਆਪਾਂ ਵੀ। ਆ ਦੇਖੋ, ਬਹੁਤ ਜ਼ਿਆਦਾ।
ਸ਼ੇਰੂ ਆਪਣਾ ਗੈਂਗਸਟਰ, ਸ਼ੇਰੂ ਆਪਣਾ ਗੈਂਗਸਟਰ, ਸ਼ੇਰੂ ਆਪਣਾ ਗੈਂਗਸਟਰ। Tiger Jack, tiger Jack.
ਸੋ ਅੱਜ ਪੈਣ ਡਿਆ ਏ ਮੀਂਹ ਤੇ ਅਸੀਂ ਸੋਚਿਆ ਚਲੋ ਫੁੱਲਵੜੀਆਂ ਬਣਾ ਲੈਂਦੇ ਆ ਤੇ ਨਾਲ ਬਣਾਈ ਆਪਾਂ ਚਾਹ। ਪੀ ਲਓ। ਸੋ ਹੁਣ ਤਾਂ ਵੈਸੇ ਵਾਹਿਗੁਰੂ ਨੂੰ ਰੁਕ ਜਾਣਾ ਚਾਹੀਦਾ ਵਾ ਬਾਰਿਸ਼ ਦੇ, ਕਿਉਂਕਿ ਕਾਫੀ ਲੋਕਾਂ ਦਾ ਜਿਹੜਾ ਨੁਕਸਾਨ ਹੋਇਆ ਵਾ। ਕਈਆਂ ਦੇ ਵਿਚਾਰਿਆਂ ਦੇ ਘਰਾਂ ਦੇ ਵਿੱਚ ਇੰਨਾ ਇੰਨਾ ਪਾਣੀ ਆ ਗਿਆ ਵਾ, ਰੋਟੀ ਪਕਾਉਣੀ ਔਖੀ ਹੋ ਗਈ ਆ। ਤੇ ਸਾਰੇ ਜਾਣੇ ਅਰਦਾਸ ਕਰੋ ਵਾਹਿਗੁਰੂ ਦੇ ਅਗਾੜੀ ਕਿ ਬਸ ਵਾਹਿਗੁਰੂ ਜੀ ਬਸ ਕਰੋ, ਕਿ ਬਹੁਤ ਪਾਣੀ ਦੇ ਦਿੱਤਾ ਤੁਸੀਂ ਲੋਕਾਂ ਨੂੰ, ਤੇ ਹੁਣ ਬਸ ਕਰੋ, ਬਹੁਤ ਹੋ ਗਿਆ। ਕਿਉਂਕਿ ਲੋਕਾਂ ਦੀ ਰੋਟੀ ਪਕਾਉਣੀ, ਆਪਣੇ ਬੱਚਿਆਂ ਨੂੰ ਸਕੂਲ ਭੇਜਣਾ, ਬੱਚਿਆਂ ਨੂੰ ਰੋਟੀ ਪਕਾ ਕੇ ਦੇਣੀ, ਤੁਹਾਨੂੰ ਪਤਾ ਹੈ ਨਾ, ਬੜਾ ਔਖਾ ਹੋ ਜਾਂਦਾ ਜਦੋਂ ਪਾਣੀ ਦੇ ਵਿੱਚ ਕਿਵੇਂ ਆਪਾਂ ਰੋਟੀ ਪਾਣੀ ਹੈ ਨਾ, ਰੋਟੀ ਬਣਾ ਸਕਦੇ ਹਾਂ। ਤੇ ਬਾਕੀ ਜਿਹੜੇ ਵੀ ਸੋਸ਼ਲ ਮੀਡੀਆ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਇਨਕਮ ਕਰ ਰਹੇ ਆ ਹੈ ਨਾ, ਤੇ ਅਸੀਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਾਂਗੇ ਕਿ ਥੋੜ੍ਹੀ ਥੋੜ੍ਹੀ ਤੁਸੀਂ ਆਪਣੀ ਹੈ ਨਾ ਸੇਵਾ ਪਾਓ ਤੇ ਉਹਨਾਂ ਨੂੰ ਵਿਚਾਰਿਆਂ ਨੂੰ ਰਾਸ਼ਨ, ਜਿਹੜੀ ਵੀ ਚੀਜ਼ ਦੀ ਉਹਨਾਂ ਨੂੰ ਜ਼ਰੂਰਤ ਆ, ਉਹਨਾਂ ਨੂੰ ਉੱਥੇ ਪਹੁੰਚਾਓ, ਕਿਉਂਕਿ ਤੁਹਾਨੂੰ ਪਤਾ ਹੈ ਕਿ ਕਿੰਨਾ ਸਮਾਂ ਜਿਹੜਾ ਵਾ ਇਹ ਇੰਨਾ ਭਿਆਨਕ ਜਿਹਾ ਚੱਲ ਰਿਹਾ, ਕਿਉਂਕਿ ਪਾਣੀ ਕਾਫੀ ਆ ਗਿਆ, ਹਜੇ ਵੀ ਬਾਰਿਸ਼ ਰੁਕਣ ਦਾ ਨਾਮ ਨਹੀਂ ਲੈਂਦੀ, ਹਜੇ ਵੀ ਬਹੁਤ ਆ। ਤੇ ਜਦੋਂ ਸਰਕਾਰਾਂ ਨੂੰ ਪਾਣੀ ਛੱਡਣਾ ਚਾਹੀਦਾ ਸੀ, ਉਦੋਂ ਛੱਡਦੇ ਨਹੀਂ ਸੀ। ਤੇ ਹੁਣ ਜਦੋਂ ਇੱਕ ਪਾਸੇ ਹੈ ਨਾ ਕਿ ਇੱਕ ਪਾਸੇ ਪਰਮਾਤਮਾ ਦਾ ਜੋੜ ਆ ਹੈ ਨਾ, ਪਾਣੀ ਕਾਫੀ ਚੱਲ ਰਿਹਾ ਵਾ, ਮੀਂਹ ਆਉਣ ਡਿਆ ਵਾ, ਤੇ ਉੱਧਰੋਂ ਉੱਧਰ ਪਾਣੀ ਛੱਡ ਦਿੰਦੇ ਆ ਤੇ ਕਿੰਨਾ ਨੁਕਸਾਨ ਹੋ ਜਾਂਦਾ ਵਾ ਹੈ ਨਾ।
ਤੇ ਜਦੋਂ ਧੁੱਪਾਂ ਲੱਗਦੀਆਂ ਸੀ ਉਦੋਂ ਪਾਣੀ ਨਹੀਂ ਸੀ ਛੱਡਦੇ, ਤੇ ਹੁਣ ਬਾਰਿਸ਼ ਆਉਂਦੀ ਆ ਤੇ ਹੁਣ ਪਾਣੀ ਛੱਡਣ ਡਹਿ ਪੈਂਦੇ ਆ ਤੇ ਲੋਕਾਂ ਦਾ ਨੁਕਸਾਨ ਕਰਤਾ, ਘਰਾਂ ਤੱਕ ਪਾਣੀ ਚਲਾ ਗਿਆ ਵਾ। ਖੇਤਾਂ ਜਿਨ੍ਹਾਂ ਦੀ ਫਸਲ ਵਿਚਾਰਿਆਂ ਨੇ ਕਿੱਥੋਂ ਕਰਜ਼ਾ ਚੁੱਕ ਚੁੱਕ ਕੇ ਫਸਲ ਬੀਜੀ ਹੁੰਦੀ ਆ ਹਨਾ, ਉਹਨਾਂ ਦੀਆਂ ਫਸਲਾਂ ਵੀ ਕਾਫੀ ਤਬਾਹ ਹੋ ਗਈਆਂ ਨੇ। ਸੋ ਸਾਰੇ ਜਾਣੇ ਅਰਦਾਸ ਕਰੋ ਕਿ ਹਨਾ ਇਹ ਬਾਰਿਸ਼ ਰੁਕ ਜੇ। ਤੇ ਇੱਥੇ ਸਾਰਾ ਪਾਣੀ ਆ ਕਾਫੀ, ਉੱਧਰ ਵੀ ਸਾਰੇ ਖੇਤਾਂ 'ਚ ਪਾਣੀ ਭਰਿਆ ਹੋਇਆ ਸੀ, ਪਰ ਹੁਣ ਥੋੜ੍ਹਾ ਜਿਹਾ ਘੱਟ ਗਿਆ ਵਾ।
ਸੋ ਅੱਜ ਦਾ vlog ਤੁਹਾਨੂੰ ਕਿਵੇਂ ਦਾ ਲੱਗਾ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਕਿੱਥੇ ਕਿੱਥੇ ਕਿੰਨਾ ਕਿੰਨਾ ਪਾਣੀ ਆ ਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਅਗਲੇ ਨੈਕਸਟ vlog ਦੇ ਨਾਲ ਜਾਂ ਵੀਡੀਓ ਦੇ ਨਾਲ ਜੀ, ਤੇ ਕਮੈਂਟ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।